ਲਓ ਜੀ ਮਿੱਤਰੋ, ਆ ਗਿਆ ਆਪਾਂ ਵਿਆਹ ਵਾਲੇ ਘਰ, ਆਪਣੇ ਘਰੇ ਵਿਆਹ ਚੱਲ ਰਿਹਾ ਅਤੇ ਆਪਣੀ ਡਿਊਟੀ ਲੱਗ ਗਈ ਹਲਵਾਈ ਨਾਲ ਅਤੇ ਚੜ੍ਹਾਤੀ ਆਪਾਂ ਕੜਾਹੀ, ਠੀਕ ਹੈ ਜੀ। ਅਤੇ ਕੜਾਹੀ 'ਤੇ ਲੱਗ ਪਏ ਖੁਰਚਣਾ ਮਾਰਨ। ਅਤੇ ਇੱਧਰ ਸ਼ੱਕਰਪਾਰੇ ਵੀ ਨੇ, ਸ਼ੱਕਰਪਾਰੇ ਥੋੜ੍ਹੇ ਕੱਚੇ ਆ। ਅਤੇ ਹੁਣ ਇੱਧਰ ਵੇਖ ਰਹੇ ਆ ਹਲਵਾਈ ਇੱਧਰ ਦੂਜਾ ਕੰਮ ਕਰੀ ਜਾਂਦੇ ਆ। ਅਤੇ ਹਲਵਾਈ ਨੂੰ ਆਪਾਂ ਗੱਲਬਾਤ ਕਰ ਰਹੇ ਸੀ, ਨਾਲ ਇੱਧਰ ਸ਼ੱਕਰਪਾਰਿਆਂ ਦਾ ਨਿਗਾਹ ਮਾਰੀ। ਅਤੇ ਹੁਣ ਚੱਲ ਪੈਣੇ ਆ ਲੱਡੂ। ਲੱਡੂ ਦੀ ਬਦਾਨੀ ਤਿਆਰ ਆ। ਬਾਈ ਨੂੰ ਕਹਿੰਦਾ ਦਸ ਲੱਡੂ ਮਿੱਤਰਾ ਵੱਟ ਦੇ। ਬਾਈ ਵੀ ਲੱਡੂ ਲੱਡੂ ਵੱਟਣ ਦੀ ਤਿਆਰੀ 'ਚ ਹੋ ਗਿਆ। ਉਹਨੇ ਆਵਾਜ਼ ਦੇਤੀ ਅਤੇ ਲੱਡੂਆਂ 'ਤੇ ਅਤੇ ਸ਼ੱਕਰਪਾਰੇ ਪਕੌੜੀਆਂ ਦੀ ਨਿਗਾਹ ਮਰਾਉਂਦੇ ਤੈਨੂੰ ਉਹਨਾਂ ਆ ਪਕੌੜੀਆਂ ਫਿੱਕੀਆਂ ਜੀ। ਉਹ ਤੋਂ ਬਾਅਦ ਆਹ ਸਾਡਾ ਘਰ ਆ, ਹੁਣ ਇੱਥੇ ਲਾਵਾਂਗੇ ਲੜੀਆਂ। ਅਤੇ ਹੁਣ ਬਾਈ ਨੂੰ ਲੱਡੂਆਂ ਨੂੰ ਕਹਿੰਦਾ ਲੱਡੂ ਵੱਟ ਦੇ ਭਾਈ। ਇਹ ਬਾਈ ਦੀ ਲੱਡੂਆਂ ਦੀ ਡਿਊਟੀ ਲੱਗ ਗਈ। ਬਾਈ ਲੱਡੂ ਵੱਟ ਰਿਹਾ, ਵੇਖੋ ਕਿਹੜੇ ਕਿਹੜੇ ਸੋਹਣੇ ਵਧੀਆ ਲੱਡੂ। ਆਹ ਬਦਾਨੀ ਹੋਰ ਤਿਆਰ ਆ। ਮਗਰੇ ਬਾਈ ਨੇ ਕਹਿਣਾ ਹੋਰ ਦਸ ਲੱਡੂ ਵੱਟ ਦੇ, ਲੱਡੂ ਘੱਟ ਨਾ ਜਾਣ। ਆਹ ਬਾਈ ਨੇ ਪੱਕਾ ਬਦਾਨਾ ਕੱਢ ਕੇ ਰੱਖਤਾ। ਬਦਾਨੇ ਦੀ ਨਿਗਾਹ ਮਾਰੋ, ਬਦਾਨਾ ਸੁੱਕਣੇ ਪਾਤਾ। ਆਹ ਕੜਾਹੀ ਵਿਹਲੀ ਬਈ, ਚੱਕੋ ਵੀ ਬਾਈ ਨੇ ਘਜਾਰਨੀ ਰੱਖਤੀ ਸ਼ੁਰੂ, ਖੰਡ ਖੋਰਨੀ ਹੋਰ ਛਾਤੀ। ਆਪਾਂ ਚੱਲਦੇ ਅੰਦਰ ਗੇੜਾ ਮਾਰਨ। ਆਹ ਪਈਆਂ ਪਕੌੜੀਆਂ ਮਿੱਠੀਆਂ ਜਿਹੜੀਆਂ ਬਣਾਉਣੀਆਂ। ਆਪਾਂ ਚੱਲਦੇ ਗੀਤ ਦੀਪੂ ਕੋਲ ਗੇੜਾ ਮਾਰਨ। ਦੀਪੂ ਇਹਨੇ ਕੀ ਕਰਦਾ? ਇਹ ਲੈ ਵੀ ਲੱਡੂ, ਲੈ ਲੱਡੂ ਚੰਚਨ ਲਈ ਜਾਂਦਾ। ਲੱਡੂ ਵਧੀਆ ਲੱਗਦੇ ਬਈ ਓਏ, ਠੀਕ ਆ, ਧਿਆਨ ਨਾਲ। ਇੱਧਰ ਸਾਡਾ ਸੌਦਾ ਪੱਤਾ ਪਿਆ ਅਤੇ ਆਹ ਲੱਡੂ ਐਂ ਟਕਾ ਟਕਾ ਕੇ ਲਾ, ਟਕਾ ਟਕਾ ਕੇ, ਹਾਂ ਵਧੀਆ। ਅਤੇ ਇੱਧਰ ਆਹ ਪਿਆ ਸਾਡਾ ਸੌਦਾ ਪੱਤਾ। ਹੁਣ ਚੱਲਦੇ ਆਪਣੀ ਰੋਟੀ ਲਾ ਤੀ ਲੈ ਹੋ ਜਾਂਦਾ। ਆ ਲੈ ਦਸ ਕੁ ਮਿੰਟ ਤੂੰ ਵੀ ਕੰਮ ਕਰਾ ਦੇ। ਮਿੱਠੀਆਂ ਪਕੌੜੀਆਂ ਬਣਾ ਬਣਾ ਕੇ ਰੱਖਦੇ ਆ ਅੰਦਰ, ਚਿਣ ਚਿਣ ਕੇ ਲਾਵਾਂਗਾ, ਚਿਣ ਚਿਣ ਕੇ। ਦੀਪੂ ਦਾ ਆਪਾਂ ਚਿਣ ਕੇ ਲਾਉਣੀਆਂ। ਆਹ ਸਾਰਾ ਡੱਬੇ 'ਚ ਸਾਰਾ ਭਰ ਦੇਣਾ ਪਕੌੜੀਆਂ ਨਾਲ। ਮੇਰੇ ਕੋਲ ਭਾਰ ਛੇਤੀ ਫੜ ਲਾ, ਫੜ ਲਾ ਯਾਰ, ਮੈਂ ਡਿੱਗਣਾ ਪੈਣਾ ਪਕੌੜੀਆਂ। ਇਹ ਚੱਕ ਲਾ, ਇਹ ਆ ਚੱਕ। ਮੈਂ ਤਾਂ ਕਰਤੀਆਂ ਢੇਰੀ, ਮੈਂ ਸਾਂਭ ਲਈ ਵੀ ਆਪਦੀਆਂ। ਆਪਾਂ ਚੱਲੇ ਹਾਂ ਪਕੌੜੀਆਂ ਰੱਖ ਕੇ। ਆ ਬਾਈ ਦਾ ਹੋਰ ਲੈ ਜਾ ਯਾਰ, ਇੱਕ ਦੋ ਤਿੰਨ ਹੋਰ ਪਏ ਥਾਲ 'ਚ। ਹਾਲੇ ਆਪਾਂ ਦੋ ਤਿੰਨ ਥਾਲ 'ਚ ਹੋਰ ਭਰਤੇ। ਇਹ ਬਸ ਕਰ, ਬਸ ਕਰ, ਬਸ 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 ਬਸ। ਇਹ ਲੀਆਂ ਲੈ ਜਾਂਦੇ ਆਪਾਂ। ਅਤੇ ਆਪਣੀ ਡਿਊਟੀ ਚੰਗੀ ਲੱਗੀ ਅੱਜ, ਥੋੜ੍ਹੇ ਕੰਮ ਥੋੜ੍ਹੇ ਬਿਜੀ ਆ। ਨਾਲ ਇੱਧਰ ਬਾਈ ਹੋਰੀ ਬੈਠੇ ਆ, ਸਾਰਾ ਕੰਮ ਕਰ ਰਹੇ ਆ। ਇਹ ਆ ਚੱਕ ਬਾਈ ਦੀ ਡਿਊਟੀ ਕੜਾਹੀ ਵਾਲੀ। ਉਹ ਬੈਠੋ ਬਾਈ, ਉਹ ਬਾਈ ਲੱਛੇ ਹੋਰੀ ਬਣਾ, ਲੱਛੇ ਬਣਾ ਰਹੇ ਆ। ਲੈ ਸਾਡਾ ਸਤਨਾਮ ਆਰਡਰ ਕਰੀ ਜਾਂਦਾ। ਆਹ ਸ਼ੱਕਰਪਾਰੇ ਕਰਤੇ ਤਿਆਰ। ਨਾਲੇ ਬਾਈ ਨੇ ਸ਼ੱਕਰਪਾਰੇ ਪਕੌੜੀਆਂ ਫੇਰ ਕਰਤੀਆਂ ਤਿਆਰ। ਅਤੇ ਹੁਣ ਆਪਾਂ ਚੱਕਣੀਆਂ ਨਹੀਂ, ਆਪਾਂ ਕੋਲ ਹੀ ਲੰਘ ਗਏ। ਆਹ ਹੁਣ ਸਤਨਾਮ ਕਹਿੰਦਾ ਪਿਆ, ਇਹ ਵੀ ਆਰਡਰ ਲਾਈ ਜਾਂਦਾ ਆਪਦੇ। ਅਤੇ ਇੱਧਰ ਦੇਖ ਲਾ ਸਾਡੀ ਚੱਲੀ ਜਾਂਦਾ, ਨਾਲ ਨਾਲ ਮਹੀਨਾ ਮਹੀਨਾ ਮਿਊਜ਼ਿਕ ਲਾਇਆ ਸਾਡਾ, ਨਵੀਂ ਨਵੀਂ ਲੋਰ ਚੜ੍ਹੀ ਜਾਂਦੇ ਸਾਰੀ। ਆਹ ਲੈ ਹਲਵਾਈ ਵੀ ਖੁਰਚਣਾ ਉਦੋਂ ਹੀ ਮਾਰਦਾ ਜਦੋਂ ਖਾਣ ਡੀ ਜੇ ਦੀ ਬੇਸ ਚੱਲਦੀ ਹੈ। ਚੱਕ ਵੀ ਆਹ ਕੰਮ ਹੋ ਗਿਆ ਆਪਣਾ ਤਿਆਰ, ਰੈਡੀ, ਢੱਕਣ ਬੱਲੀ ਹਿੱਲੇ। ਆਹ ਸ਼ੱਕਰਪਾਰੇ ਹੋ ਗਏ ਤਿਆਰ। ਆਹ ਹੁਣ ਆਪਾਂ ਲਾਈਟਾਂ ਲਾ ਦਿੱਤੀਆਂ ਰੰਗੀਨ। ਵੇਖੋ ਲਾਈਟਾਂ ਕਿਵੇਂ ਲੱਗਦੀਆਂ ਤੁਹਾਨੂੰ। ਅਜੇ ਲਾਈਟਾਂ ਅੱਧੀਆਂ ਲੱਗੀਆਂ, ਅੱਧੀਆਂ ਲਾਈਟਾਂ ਲਾ ਅੱਜ ਲਾਵਾਂਗੇ ਆਪਾਂ। ਅਤੇ ਲਾਈਟਾਂ ਦੀ ਡੈਕੋਰੇਸ਼ਨ ਵੇਖੋ, ਅਜੇ ਲਾਈਟਾਂ ਦੀ ਕੱਚੀ ਕੀਤੀ ਹੈ, ਅਜੇ ਤਿਆਰੀ ਹੋਰ ਕਰਨੀ ਅਸੀਂ ਲਾਈਟਾਂ ਦੀ। ਅਤੇ ਉਹ ਬੀਬੀਆਂ ਵੀ ਬੈਠੀਆਂ ਆਪਣੇ ਗੀਤ ਗਾਉਣ, ਅਤੇ ਤੁਹਾਨੂੰ ਬੀਬੀਆਂ ਨਾਲ ਵੀ ਵਿਖਾਉਂਦੇ ਗੀਤਾਂ ਦੇ ਕੀ ਹਾਲ। ਆਹ ਤੋਂ ਆਪਣੀ ਡੈਕੋਰੇਸ਼ਨ ਵਿਖਾਉਣੀ ਵੇਖੋ, ਆਹ ਕਲਰ ਤੇ ਕਲਰ ਬਸ ਥੋੜ੍ਹਾ ਜਚਿਆ ਨਹੀਂ ਗਾ। ਅਤੇ ਹੁਣ ਆਪਾਂ ਕੱਲ੍ਹ ਨੂੰ ਲਾਵਾਂਗੇ ਵਧੀਆ ਕਲਰ ਕੁਲਰ। ਅਤੇ ਆਪਾਂ ਤੁਹਾਨੂੰ ਹੁਣ ਇੱਕ ਵਾਰੀ ਐਂ ਉੱਤੇ ਫਰੰਟ 'ਤੇ ਝੀ ਝਾਕ ਮਰਾਉਂਦੇ ਹਾਂ, ਉਦੋਂ ਬਾਅਦ ਚੱਲਦੇ ਹਾਂ ਆਪਾਂ ਬੀਬੀਆਂ ਕੋਲ। ਹੁਣ ਮਾੜੇ ਬੀਬੀਆਂ ਕੋਲ ਚੱਲ ਕੇ ਆਪਾਂ ਗੀਤ ਸੁਣਦੇ। ਬੀਬੀਆਂ ਲੈ ਵੀ ਬੀਬੀ ਗੀਤ ਗਾ ਰਹੀਆਂ। ਲਓ ਜੀ, ਗੀਤ ਸੁਣਦੇ ਆਪਾਂ ਇਹਨਾਂ ਦੇ।
ਬੀਬੀ ਗਾ ਰਹੀਆਂ ਗੀਤ ਅਤੇ ਆਪਾਂ ਨੂੰ ਵਧੀਆ ਲੱਗੇ ਗੀਤ ਅਤੇ ਆਪਾਂ ਹੁਣ ਫੇਰ ਗਾਣੇ ਗਾ ਕੇ ਤੇ ਗੀਤ ਗੂਤ ਸੁਣ ਲੈਂਦੇ ਆਪਾਂ, ਚੰਗੇ ਵਧੀਆ ਲੱਗੇ ਲੱਗੇ ਨੇ ਗੀਤ। ਲੋਕ ਗੀਤ ਗਾਉਂਦੇ, ਮਾਸੀ ਸਾਡੇ ਝਾਕਦੀਆਂ, ਚਾਚੇ ਦੇ ਲੱਗੇ ਪਏ ਬੀਜੀ ਅਤੇ ਐਂ ਗੀਤ।